ਜਤੇਦਾਰ ਸਾਹਿਬ ਉਹਨਾਂ ਦੇ ਮੰਗ ਪੱਤਰ ਦੇਣ ਵਾਸਤੇ ਆਏ ਸੀ ਜਤੇਦਾਰ ਸਾਹਿਬ ਤਾਂ ਨਹੀਂ ਮਿਲੇ ਸਖਤਰੇ ਚ ਜਿਹਨਾਂ ਦੀ ਡਿਊਟੀ ਲਈ ਉਹ ਮਿਲੇ ਉਹਨਾਂ ਨਾਲ ਵਿਚਾਰ ਵਟਾਂਦਰਾ ਹੋਇਆ ਪਿੰਡਾਂ ਦੇ ਵਿੱਚ ਗਰੰਥੀ ਸਿੰਘ ਹੈ ਚਾਹੇ ਸ਼ਹਿਰਾਂ ਦੇ ਵਿੱਚ ਉਹਨਾਂ ਦੀ ਲਈ ਸ਼੍ਰੋਮਣੀ ਗੁਰਦੁਆਰਾ ਪ੍ਰੰਮੁਖੀ ਕਮੇਟੀ ਕਿਉਂ ਨਹੀਂ ਬਜਟ ਪਾਸ ਕਰ ਰਹੀ ਤੇ ਅਸੀਂ ਅੱਜ ਜਿਹੜੀ ਮੰਗ ਸਾਡੀ ਏ ਸੀ ਵੀ ਇੱਕ ਤਾਂ ਗਰੰਥੀ ਸਿੰਘਾਂ ਦੀ ਜਿਹੜਾ ਵਾ ਉਹਨਾਂ ਵਾਸਤੇ ਬਜਟ ਪਾਸ ਕੀਤਾ ਜਾਵੇ ਤੇ ਇੱਕ ਸ਼ਹੀਦ ਪਰਿਵਾਰ ਹੈ ਜਿਹੜੇ ਉਹਨਾਂ ਨੂੰ ਜਿਹੜਾ ਉਹ ਨੌਕਰੀ ਦਿੱਤੀ ਜਾਵੇ ਜੀ ਖਾਲਸਾ ਜੀ ਆਪਾਂ ਨਾਮ ਦੱਸਤੀ ਅਤੇ ਅੱਜ ਕਾਰਕ ਸਾਬ ਤੋਂ ਗੱਲ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਬੁੱਧ ਸਿੰਘ ਝਾਮਕਾ ਸ਼ੇਰੇ ਪੰਜਾਬ ਮਹਾਰਾਜੇ ਸਿੰਘ ਪੰਥ ਅਕਾਲੀ ਜਥੇਬੰਦੀ ਵੱਲੋਂ ਅਸੀਂ ਅੱਜ ਜਥੇਦਾਰ ਸਾਹਿਬ ਹੁਣਾਂ ਦੇ ਮੰਗ ਪੱਤਰ ਦੇਣ ਵਾਸਤੇ ਆਏ ਸੀ। ਜਥੇਦਾਰ ਸਾਹਿਬ ਤਾਂ ਨਹੀਂ ਮਿਲੇ। ਸਕੱਤਰੇ ਤੇ ਜਿਹਨਾਂ ਦੀ ਡਿਊਟੀ ਲਈ ਉਹ ਮਿਲੇ। ਉਹਨਾਂ ਨਾਲ ਵਿਚਾਰ ਵਟਾਂਦਰਾ ਹੋਇਆ। ਸਾਡੀ ਜਿਹੜੀ ਮੰਗ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਗਰੰਥੀ ਸਿੰਘ ਆ ਚਾਹੇ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਲਈ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ ਕਿਉਂ ਨਹੀਂ ਬਜਟ ਪਾਸ ਕਰ ਰਹੀ ਕਿਉਂਕਿ ਅੱਜ ਜੋ ਹਾਲਤ ਹੈ ਸਾਡੇ ਗੁਰੂ ਘਰ ਦੇ ਸੇਵਾਦਾਰਾਂ ਦੀ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਦੇਖਦੇ ਆ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕਰਨ ਤੋਂ ਵੀ ਮਹਤਾਜ ਬੈਠੇ ਆ ਤੇ ਇੱਕ ਬੰਨੇ ਅਸੀਂ ਆਪਾਂ ਏਡਾ ਏਡੇ ਵੱਡੇ ਦਾਅਵੇ ਕਰਦੇ ਆ ਤੇ ਅਸੀਂ ਆਪਣੇ ਕੌਮ ਦੇ ਪ੍ਰਚਾਰਕਾਂ ਨੂੰ ਨਹੀਂ ਸੰਭ ਸਕਦੇ ਤੇ ਅਸੀਂ ਹੋਰ ਕੌਮ ਨੂੰ ਕਿਵੇਂ ਸੰਭਾਂਗੇ ਅਸੀਂ ਇਸ ਕਰਕੇ ਜਿਹੜੀ ਬੜੀ ਵੱਡੀ ਮੰਗ ਹੈ ਜਿਹੜੀ ਲੈ ਕੇ ਆਏ ਆ ਵੀ ਇੱਕ ਨਾਲ ਦੀ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਜੂਨ 1984 ਦੇ ਸ਼ਹੀਦ ਪਰਿਵਾਰ ਆ ਉਹਨਾਂ ਨੂੰ ਅਜੇ ਤੱਕ ਬਹੁਤ ਸਾਰੇ ਪਰਿਵਾਰ ਆ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ ਔਰ ਬਾਦਲ ਪਰਿਵਾਰ ਨੇ ਵੀ ਉਹਨਾਂ ਦੇ ਨਾਂ ਤੇ ਸੀਧਾਂ ਦੇ ਪਰਿਵਾਰਾਂ ਦੇ ਨਾਂ ਤੇ ਸਿਆਸਤ ਕੀਤੀ ਜੁਨੀਅਰ 1984 ਦੇ ਸਿੰਘਾਂ ਦੇ ਸਿੰਘਾਂ ਸੀਧਾਂ ਦੇ ਨਾਂ ਤੇ ਸਿਆਸਤ ਕੀਤੀ ਜਥੇਬੰਦੀਆਂ ਨੇ ਵੀ ਕੀਤੀ ਔਰ ਪਾਲ ਆ ਕੇ ਜਿਹੜੇ ਲੋਕ ਸੀ ਉਹ ਅੱਜ ਵੀ ਵਿਚਾਰੇ ਆਪਣਾ ਰੋਜ਼ੀ-ਰੋਟੀ ਗੁਜ਼ਾਰਾ ਜਿਹੜਾ ਕੰਗੇ ਕਸ਼ਹਰੇ ਵੇਚ ਕੇ ਕਰ ਰਹੇ ਆ ਔਰ ਜਥੇਬੰਦੀਆਂ ਨੇ ਹਮੇਸ਼ਾ ਹੀ ਉਹਨਾਂ ਦੇ ਨਾਂ ਤੇ ਫੰਡ ਮੰਗਾਏ ਔਰ ਉਹਨਾਂ ਨੂੰ ਢੜਪਣ ਦੀ ਕੋਸ਼ਿਸ਼ ਕੀਤੀ ਔਰ ਸ਼ਰੂਮਣੀ ਕਮੇਟੀ ਵੀ ਆਪਣਾ ਬਖਾਵਾ ਜ਼ਰੂਰ ਦਿਖਾਉਂਦੀ ਆ ਪਰੇ ਗਰਾਉਂਡ ਲੈਵਲ ਤੇ ਜੇ ਕਰੀਏ ਤਾਂ ਗਰਾਉਂਡ ਲੈਵਲ ਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਤੇ ਅਸੀਂ ਅੱਜ ਜਿਹੜੀ ਮੰਗ ਸਾਡੀ ਏਸੀਪੀ ਇੱਕ ਤਾਂ ਗਰੰਥੀ ਸਿੰਘਾਂ ਦੀ ਜਿਹੜਾ ਵਾ ਉਹਨਾਂ ਵਾਸਤੇ ਵਾਈਟ ਪਾਸ ਕੀਤਾ ਜਾਵੇ ਤੇ ਇੱਕ ਸ਼ਹੀਦ ਪਰਿਵਾਰ ਹੈ ਜਿਹੜੇ ਉਹਨਾਂ ਨੂੰ ਜਿਹੜਾ ਵਾ ਨੌਕਰੀ ਦਿੱਤੀ ਜਾਵੇ ਕਿਉਂਕਿ ਚਾਹੇ ਫਿਰ ਉਹਨਾਂ ਦੇ ਨਾਂ ਤੇ ਸਿਆਸਤ ਕਰਨੀ ਛੱਡ ਦੋ ਚੱਲ ਲੱਗਾ ਜੀ ਤੁਹਾਡੇ ਮੰਗ ਪੱਤਰ ਮੰਨ ਹੋਵੇ ਵੇਖੋ ਜੀ ਜਿਹੜਾ ਤੁਸੀਂ ਸਵਾਲ ਕੀਤਾ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਮੰਗ ਪੱਤਰ ਪ੍ਰਵਾਨ ਹੋਵੇਗਾ ਅਸੀਂ ਤਾਂ ਗੁਰੂ ਹਰਗਵਿੰਦ ਪਾਸ਼ਾ ਮਹਾਰਾਜ ਦੇ ਜਿਹੜੀ ਅਰਦਾਸ ਬੇਨਤੀ ਕਰਕੇ ਆਏ ਆ ਦੇ ਗੁਰੂ ਹਰਗੋਬਿੰਦ ਪਾਸ਼ਾ ਕਿਸੇ ਦੇ ਮਨ ਵਿੱਚ ਵਸ ਕੇ ਕੋਈ ਵੀ ਕੰਮ ਕਰਵਾ ਸਕਦਾ ਵਾ ਔਰ ਰਹੀ ਗੱਲ ਸਾਡੀ ਇਥੋਂ ਤੱਕ ਦੀ ਅੱਜ ਜੋ ਹਾਲਾਤ ਹੋ ਗਏ ਆ ਅੰਨਾ ਮਾਰੇ ਨਹੀਂ ਦੇ ਕਿਸ ਹੁਣ ਵਜੇ ਥੰਮੀ ਦੇ ਉਹ ਹਾਲਾਤ ਬਣੇ ਪਏ ਆ ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਵੀ ਕੌਮ ਨੂੰ ਲਵਾਰਸ ਕਰਕੇ ਕੌਮ ਨੂੰ ਛੱਡਿਆ ਗੁਜ਼ਾਰਾ ਨਹੀਂਗਾ ਕੌਮ ਦੇ ਜੇ ਪੈਰੋਕਾਰ ਬਣਨਾ ਵਾ ਤੇ ਗਰਾਉਂਡ ਲੈ ਦੇ ਤੇ ਵਿਚਰੋ ਭੱਜ ਭੱਜ ਕੇ ਸੇਵਾ ਕਰ ਦੇਣੀ ਭੱਜ ਭੱਜ ਕੇ ਪ੍ਰਚਾਰ ਕਰ ਦੇਣਾ ਔਰ ਘਰ ਘਰ ਜਾ ਕੇ ਮੈਂ ਕਹਿੰਦਾ ਠੀਕ ਹੈ ਜਾਣਾ ਚਾਹੀਦਾ ਬਹੁਤ ਲੇਟ ਜੋ ਦੇਰ ਆਵੇ ਦਰਸਤਾ ਤੁਸੀਂ ਤੁਰੇ ਜੋ ਪਰ ਵਿਖਾਵੇ ਤੇ ਨਾ ਤੁਰੋ ਸਿਆਸੀ ਨਾ ਤੁਰੋ ਭਾਵਨਾ ਲੈ ਕੇ ਤੁਰੋ ਕੱਲ ਤਾਂ ਇਹੋ ਜੇ ਮਾਨ ਪੱਤਰ ਬਤੇਰੇ ਦਿੱਤੇ ਜੇ ਕੱਲ 1984 ਵਾਲੀ ਤੋਂ ਗੱਲ ਕੀਤੀ ਆ ਵੀ ਜਿਹੜੇ ਸੰਘ ਕੀ ਹੋਏ ਇਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ ਅੱਜ ਕਿੱਦਾਂ ਤਾਂ ਹੋਇਆ ਵੀ ਅੱਜ ਦੇਖੋ ਜੀ ਅਸੀਂ ਜਿਹੜੀ ਗੱਲ ਕਹਿਣ ਲੱਗੇ ਆ ਕਿ ਗੁਰਦਾਰਾ ਪ੍ਰਬੰਧਕੀ ਦੇ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਪੱਤਰ ਦੇਣ ਦਾ ਕਾਰਨ ਇਹ ਸੀ ਕਿ ਜੇ ਸਾਡੀ ਇਹ ਗੱਲ ਨਹੀਂ ਮੰਨੀ ਜਾਂਦੀ ਜੇ ਉਹਨਾਂ ਦੀ ਇੰਨੇ ਲੰਮੇ ਸਮੇਂ ਤੋਂ ਨਹੀਂ ਸੁਣੀ ਗਈ ਤੇ ਅਸੀਂ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾਵਾਂਗੇ ਔਰ ਲੋਕਾਂ ਨੂੰ ਇਕੱਤਰ ਕਰਾਂਗੇ ਔਰ ਇੱਕ ਆਜ਼ਾਦ ਤੌਰ ਤੇ ਪੂਰੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਹੈ ਆਜ਼ਾਦ ਤੌਰ ਤੇ ਲੜਾਵਾਂਗੇ ਸੰਗਤ ਫਤਵਾ ਦੇਊਗੀ ਗੁਰੂ ਸਾਹਿਬ ਕਿਉਂਕਿ ਸੱਚ ਦਾ ਜਿਹੜਾ ਫੈਸਲਾ ਗੁਰੂ ਸਾਹਿਬ ਦੇ ਘਰ ਹੋਣਾ ਵਾ ਤੇ ਅਸੀਂ ਇਥੋਂ ਐਲਾਨ ਵੀ ਕਰਦੇ ਆਂ ਕਿ ਜੇ ਤੁਸੀਂ ਇਹ ਗੱਲਾਂ ਨਾ ਮੰਨੀਆਂ ਅੱਜ ਕੌਮ ਦਾ ਕੋਈ ਹੱਲ ਮਸਲਾ ਜੋ ਵਿਗੜੀ ਹਾਲਾਤ ਨਾ ਸੁਧਾਰੇ ਤੇ ਅਸੀਂ ਕਮਰਕੱਸਾ ਕਰਕੇ ਔਰ ਹੱਕ ਸੱਚ ਤੇ ਪੈਦਲ ਤੁਰ ਕੇ ਅਸੀਂ ਸਵਾਰ ਤੇ ਲੈ ਕੇ ਨਹੀਂ ਚੱਲਣਾ ਸਾਡੇ ਕੋ ਕੋਈ ਜ਼ਿਆਦਾ ਲਾਮ ਲਖਰ ਨਹੀਂਗਾ ਲੇਕਿਨ ਸੱਚ ਲੈ ਕੇ ਅਸੀਂ ਚੱਲਾਂਗੇ ਔਰ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਅਸੀਂ ਪ੍ਰਚਾਰ ਕਰਾਂਗੇ ਤੇ ਸ਼ਰੋਮਣੀ ਕਮੇਟੀ ਦਾ ਜਿਹੜਾ ਮੈਂਬਰ ਆ ਉਹ ਆਜ਼ਾਦ ਤੌਰ ਤੇ ਜਿਤਾ ਕੇ ਤੇ ਫਿਰ ਇਹਨਾਂ ਤੋਂ ਜਿਹੜਾ ਮਸੰਦ